ਸਤਿ ਸ਼੍ਰੀ ਅਕਾਲ ਜੀ। ਇਸ ਸੰਸਾਰ ਦੇ ਵਿੱਚ ਬਹੁਤ ਐਸੇ ਸੰਤ ਭਗਤ ਪਿਆਰੇ ਨੇ ਜੋ ਹਰ ਵੇਲੇ ਉਸ ਪਰਮਾਤਮਾ ਦੇ ਦਰਸ਼ਨ ਦੀਦਾਰਾਂ ਦੀ ਆਸ ਕਰਦੇ ਨੇ ਤੇ ਉਸ ਆਸ ਦੇ ਵਿੱਚ ਤੜਫਦੇ ਰਹਿੰਦੇ ਨੇ ਤੇ ਉਸ ਤੜਫਨ ਦੇ ਵਿੱਚ ਆਪਣਾ ਜੀਵਨ ਗੁਜ਼ਾਰਦੇ ਨੇ, ਪਰ ਹਮੇਸ਼ਾ ਆਨੰਦ ਦੇ ਵਿੱਚ ਰਹਿੰਦੇ ਨੇ। ਤੇ ਉਸੇ ਤੜਫਨ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇੱਕ kavita ਲਿਖ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਦਿਲ ਸਾਗਰ ਦੀ ਇਹ ਲਹਿਰ ਤਰੰਗੇ ਤੜਫ ਤੜਫ ਤੜਫੈਨੀ ਏ, ਕਿ ਮੇਰਾ ਦਿਲ ਇੱਕ ਸਾਗਰ ਦੇ ਵਾਂਗ ਹੈ ਤੇ ਉਸ ਦੇ ਅੰਦਰ ਦੀਆਂ ਲਹਿਰਾਂ ਤੇ ਤਰੰਗਾਂ ਉੱਠਦੀਆਂ ਨੇ ਤੇ ਉਹ ਉੱਠਦੀਆਂ ਨੇ ਤੇ ਤੜਫਾਉਂਦੀਆਂ ਨੇ। ਬਾਹਾਂ ਉਲਾਰੇ ਗਲੇ ਲੱਗਣ ਨੂੰ ਕੰਬ ਕੰਬ ਡਿੱਗ ਡਿੱਗ ਪੈਨੀ ਏ। ਬਾਹਾਂ ਉਲਾਰਨ ਦਾ ਮਤਲਬ ਕੀ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਨੂੰ ਜੱਫੀ ਪਾਉਣੀ ਹੋਵੇ ਤੇ ਉਦੋਂ ਅਸੀਂ ਆਪਣੀਆਂ ਬਾਹਾਂ ਨੂੰ ਉੱਪਰ ਨੂੰ ਚੱਕ ਲੈਂਦੇ ਹਾਂ, ਖੋਲ੍ਹ ਲੈਂਦੇ ਹਾਂ, ਤਾਂ ਉਸ ਨੂੰ ਬਾਹਾਂ ਉਲਾਰਨਾ ਕਹਿ ਦਿੰਦੇ ਹਾਂ। ਕਿ ਉਸ ਪਿਆਰੇ ਪਰਮਾਤਮਾ ਨੂੰ ਗਲੇ ਲਗਾਉਣ ਦੇ ਲਈ, ਉਸ ਦੇ ਗਲੇ ਲੱਗਣ ਦੇ ਲਈ ਬਾਹਾਂ ਨੂੰ ਉਲਾਰਦੀ ਹਾਂ ਤੇ ਪਰ ਮੇਰੀਆਂ ਬਾਹਾਂ ਕੰਬਦੀਆਂ ਨੇ ਤੇ ਕੰਬ ਕੇ ਫਿਰ ਡਿੱਗ ਪੈਂਦੀਆਂ ਨੇ। ਪ੍ਰੀਤਮ ਤੈਂ ਦੇ ਚੋਜ ਨਿਆਰੇ ਸਮਝ ਨਾ ਕੋਈ ਪੈਨੀ ਏ, ਕਿ ਉਸ ਪਿਆਰੇ ਪ੍ਰੀਤਮ ਦੇ ਚੋਜ ਜਿਹੜੇ ਨੇ, ਚੋਜ ਦਾ ਮਤਲਬ ਹੈ ਕੌਤਕ, ਕਿ ਉਹਦੇ ਜੋ ਕੌਤਕ ਨੇ, ਕੰਮ ਨੇ, ਨਜ਼ਾਰੇ ਨੇ, ਉਹ ਬੜੇ ਨਿਆਰੇ ਨੇ, ਉਹ ਜੱਗੋਂ ਵੱਖਰੇ ਨੇ ਤੇ ਉਹਨਾਂ ਦੀ ਕੋਈ ਸਮਝ ਨਹੀਂ ਪੈ ਰਹੀ, ਉਹਨਾਂ ਦੀ ਕੋਈ ਸਮਝ ਨਹੀਂ ਪੈਂਦੀ। ਖਬਰੇ ਤੜਫਨ ਜੀਵਨ ਹੈ ਕੋਈ ਇਹ ਗੱਲ ਉਹਨੂੰ ਜਚੈਨੀ ਏ। ਤੇ ਫਿਰ ਉਹ ਅੱਗੋਂ ਕਹਿ ਰਹੇ ਨੇ ਕਿ ਸ਼ਾਇਦ, ਖਬਰੇ ਦਾ ਮਤਲਬ ਸ਼ਾਇਦ, ਕਿ ਇਹ ਤੜਫਣਾ ਹੀ ਜੀਵਨ ਹੈ ਤੇ ਇਹ ਕੋਈ ਐਸੀ ਗੱਲ ਹੈ ਜਿਹੜੀ ਉਸ ਪਰਮਾਤਮਾ ਨੂੰ, ਉਸ ਪ੍ਰੀਤਮ ਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ, ਉਸ ਨੂੰ ਜੱਚਦੀ ਹੈ। ਤੇ ਇਸੇ ਤੜਫਣ ਦੇ ਵਿੱਚ ਉਹ ਪਿਆਰੇ, ਉਹ ਸੰਤ, ਉਹ ਭਗਤ, ਉਹ ਆਨੰਦ ਲੈਂਦੇ ਨੇ, ਉਹ ਆਪਣਾ ਜੀਵਨ ਜਿਉਂਦੇ ਨੇ, ਇਹ ਸੋਚ ਕੇ, ਇਹ ਸਮਝ ਕੇ ਕਿ ਇਹ ਪਰਮਾਤਮਾ ਦੀ ਮਰਜ਼ੀ ਹੈ ਤੇ ਉਸ ਨੂੰ ਇਵੇਂ ਹੀ ਜੱਚਦਾ ਹੈ। ਸਤਿ ਸ਼੍ਰੀ ਅਕਾਲ ਜੀ।